ਸਿਰਫ ਕੁਰਸੀ ਦੇ ਲਾਲਚ ਪਿੱਛੇ BJP ਚ ਆਇਆ ਜੀ ਕਿ ਕਾਂਗਰਸ ਚ ਉਹਨੂੰ ਕੋਈ ਕੁਰਸੀ ਨਹੀਂ ਮਿਲਣੀ ਸੀ ਜਾਂ ਐਤਕੀ ਉਹਨੇ ਜਿੱਤਣਾ ਨਹੀਂ ਸੀਗਾ, ਹੁਣ ਸਿਰਫ ਕੁਰਸੀ ਦਾ ਲਾਲਚ ਤੇ ED ਦਾ ਡਰ ਕੀ ਹੈ ਕਿ ਇਸ ਲੋਕਾਂ ਨੂੰ ਕੀ ਜਵਾਬ ਦੋਗੇ ਇਸ ਗੱਲ ਦਾ?
ਚਲੋ ਹੁਣ ਮੈਂ ਤੁਹਾਡਾ ਇਹਦਾ ਕੀ ਜਵਾਬ ਦੇਵਾਂ? ED ਦਾ ਡਰ ਫਿਰ ਮੈਂ ਤਾਂ ਦਸ ਸਾਲ ਦਾ ਹੀ ਐਮਪੀ ਸੀ।
ਬਿੱਟੂ ਜੀ, ਦਸ ਸਾਲ ਤੱਕ ਤੁਸੀਂ ਮੰਦਿਰ 'ਚ ਨਹੀਂ ਗਏ, ਹੁਣ ਤੁਸੀਂ ਮੰਦਿਰਾਂ 'ਚ ਜਾ ਰਹੇ ਹੋ, ਵੀ ਵੋਟਾਂ ਹੀ ਆ।
ਚਲੋ ਜੇ ਤੁਸੀਂ ਮੰਦਰ ਨੂੰ ਇਸ ਗੱਲ ਨਾਲ ਜੋੜਦੇ ਹੋ ਵੋਟਾਂ ਨਾਲ, ਫਿਰ ਤਾਂ ਸਾਡੀ ਸੋਚ ਦਾ ਮੈਂ ਕੀ ਕਹਿ ਸਕਦਾ।
ਅੱਜ ਪ੍ਰਧਾਨ ਕਾਂਗਰਸ ਪ੍ਰਧਾਨ ਨੇ ਵੀ ਇੱਕ ਦਾਦਾ ਜੀ ਤਸਵੀਰ ਤੇ ਬੜਾ ਲੈ ਕੇ ਟਵੀਟ ਕੀਤਾ ਜੀ, ਉਹਨਾਂ ਨੂੰ ਕੀ ਇਸ ਬਾਰੇ ਕਹੋਗੇ ਕਿ
ਉਹ ਤਾਂ ਬਈ ਦੇਖੋ, ਜਿਹੜਾ ਖੂਨ ਆ ਉਹ ਤਾਂ ਖੂਨ ਹੀ ਰਹਿਣਾ। ਹੁਣ ਉਹਨਾਂ ਨੂੰ ਮਹਿਸੂਸ ਹੋ ਰਿਹਾ, ਉਹਨਾਂ ਨੂੰ ਪਤਾ ਲੱਗ ਰਿਹਾ ਵੀ ਉਹ ਸਰਦਾਰ ਬੇਅੰਤ ਸਿੰਘ ਜੀ ਕੀ ਸੀ। ਹੁਣ ਮਹਿਸੂਸ ਹੋ ਰਿਹਾ ਨਾ, ਜਦੋਂ ਮੈਂ ਉੱਥੇ ਨਹੀਂ ਗਾ ਉਸ ਵੇਲੇ, ਹੁਣ ਉਹਨਾਂ ਨੂੰ ਪਤਾ ਲੱਗ ਰਿਹਾ ਵੀ ਬੇਅੰਤ ਸਿੰਘ ਜੀ ਪੰਜਾਬ ਦੇ ਲਈ ਤੇ ਦੇਸ਼ ਲਈ ਕੀ ਆ, ਤਾਂ ਇਹ ਟਵੀਟ ਹੋ ਰਹੇ ਆ।
ਬਿੱਟੂ, ਜਿਸ ਤਰ੍ਹਾਂ ਟੋਨੀ ਨੇ ਕਿਹਾ ਕਿ ਲੀਡ ਨਾਲ ਆਪਾਂ ਜਿੱਤਣਾ ਵਾ, ਜਿਹੜੀ ਥੋੜੀ ਆਪਸੀ ਫੁੱਟ ਆ ਉਹ ਤਾਂ ਜੱਗ ਜ਼ਾਹਰ ਆ BJP ਦੀ।
ਕਿਹਦੀ ਹੈ?
ਪ੍ਰਧਾਨ ਜੀ ਨੇ ਇੱਕ ਮੈਸੇਜ ਵੀ ਪਾਇਆ ਸੀ ਗਰੁੱਪ ਦੇ ਵਿੱਚ ਕਿ ਇਕੱਠੇ ਹੋਵੋ, ਗੁੱਸਾ ਗਿਲਾ ਛੱਡੋ। ਇਸ ਤੋਂ ਸਾਫ਼ ਜ਼ਾਹਰ ਹੁੰਦਾ, ਖਬਰਾਂ ਵੀ ਲੱਗੀਆਂ ਕਿ ਆਪਸੀ ਫੁੱਟ ਹੈ ਜਾਂ ਗੁੱਸੇ ਆ।
ਨਹੀਂ, ਸਾਡੇ BJP ਤਾਂ ਇੱਕ ਡਿਸਪਲਿਨਡ ਪਾਰਟੀ ਆ ਜੀ। ਮੈਂ ਤਾਂ ਉਰੇ ਆ ਕੇ ਦੇਖਿਆ ਵੀ ਇੰਨੀ ਫੌਜ ਵਾਂਗੂ, ਜਿਵੇਂ ਇੱਕ ਫੌਜ ਹੁੰਦੀ ਆ, ਉਸ ਤਰੀਕੇ ਨਾਲ ਪੈਰਾਮਿਲਟਰੀ ਫੋਰਸਿਸ ਵਾਂਗੂ ਇਹ ਕੰਮ ਕਰਦੀ ਹੈ। ਤੇ ਕਾਂਗਰਸ ਤੇ ਉਹਨਾਂ ਦੀ ਹੈ ਜਿਨ੍ਹਾਂ ਦੇ ਕੈਂਡੀਡੇਟ ਨਹੀਂ ਡਿਕਲੇਅਰ ਹੋ ਰਹੇ ਹਜੇ ਤੱਕ।
ਲੁਧਿਆਣੇ ਵੀ ਤੁਹਾਡੀ BJP ਦੀ ਵਿਰੋਧਤਾ ਹੋ ਰਹੀ ਹੈ ਅੰਦਰ ਖਾਤੇ।
ਤੁਹਾਨੂੰ ਪਤਾ ਹੋਣਾ ਜੀ, ਮੈਨੂੰ ਨਹੀਂ।
ਠੀਕ।
ਬਹੁਤ ਭਾਰੀ ਉਤਸ਼ਾਹ ਸੀਗਾ ਜੀ ਅੱਜ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੇਸ਼ ਦੇ ਵਿੱਚ ਪੂਰੀ ਲਹਿਰ ਹੈ ਮੋਦੀ ਸਾਹਿਬ ਦੀ, ਇਸ ਵਾਰ ਚਾਰ ਸੌ ਪਾਰ, ਮੋਦੀ ਦੀ ਗਰੰਟੀ, ਵਿਕਸਿਤ ਭਾਰਤ, ਔਰ ਉਹਨੂੰ ਲੈ ਕੇ ਲੋਕਾਂ ਦੇ ਜਨ ਜਨ ਦੇ ਵਿੱਚ ਇੰਨਾ ਉਤਸ਼ਾਹ ਕਿ ਉਹਨਾਂ ਨੂੰ ਬਸ ਫੁੱਲ ਹੀ ਨਜ਼ਰ ਆਉਂਦਾ, ਮੋਦੀ ਜੀ ਦਾ ਚਿਹਰਾ ਹੀ ਨਜ਼ਰ ਆਉਂਦਾ। ਅੱਜ ਬਿੱਟੂ ਜੀ ਜਿਹੜੇ ਰਵਨੀਤ ਸਿੰਘ ਬਿੱਟੂ ਜੀ ਲੋਕ ਸਭਾ ਹਲਕਾ ਦੇ ਇੱਥੋਂ ਦੇ ਉਮੀਦਵਾਰ ਆ, ਉਹ ਆਏ ਆ। ਮੋਦੀ ਸਾਹਿਬ ਨੇ ਉਹਨਾਂ ਨੂੰ ਆਪਣੇ ਰੂਪ ਦੇ ਵਿੱਚ ਭੇਜਿਆ ਤੇ ਅੱਜ ਸਾਡੇ ਭਾਜਪਾ ਮੰਡਲ ਦੀ ਸਾਰੀ ਟੀਮ ਇੱਥੇ ਇਕੱਤਰਿਤ ਹੋਈ ਹੈ। ਭਾਜਪਾ ਜ਼ਿਲ੍ਹਾ ਮੰਡਲ ਦੇ ਅਹੁਦੇਦਾਰ ਸਾਹਿਬਾਨ, ਸਾਡੇ ਸ਼ਕਤੀ ਕੇਂਦਰ, ਬੂਥ ਪ੍ਰਧਾਨ, ਬੂਥ ਸਮਿਤੀਆਂ, ਔਰ ਮੈਂ ਦਿਲ ਦੀ ਗਹਿਰਾਈਆਂ 'ਚ ਉਹਨਾਂ ਦਾ ਧੰਨਵਾਦ ਕਰਦਾ। ਔਰ ਇੰਨਾ ਜ਼ਿਆਦਾ ਉਤਸ਼ਾਹ ਉਹਨਾਂ ਦੇ ਵਿੱਚ ਹੈ ਕਿ ਇੱਕ ਇੱਕ ਵੋਟ, ਇੱਕ ਇੱਕ ਵੋਟ ਜਿਹੜੀ ਉਹ ਭਾਜਪਾ ਨੂੰ ਪੈਣੀ ਹੈ। ਔਰ ਤੁਸੀਂ ਦੇਖੋਗੇ ਕਿ ਵੱਡੀ ਲੀਡ ਨਾਲ ਅਸੀਂ ਇੱਥੋਂ ਜਿਹੜੇ ਸਾਡੇ ਉਮੀਦਵਾਰਾਂ ਨੂੰ ਜਿਤਾ ਕੇ ਭੇਜਣਾ। ਔਰ ਜਿਹੜਾ ਮੋਦੀ ਸਾਹਿਬ ਦਾ ਜਿਹੜਾ ਨਾਅਰਾ ਚਾਰ ਸੌ ਪਾਰ, ਉਹਦੇ ਵਿੱਚ ਇੱਕ ਮਣਕਾ ਜਿਹੜਾ ਲੁਧਿਆਣੇ ਦੀ ਸੀਟ ਦਾ ਐਤਕੀਂ ਪਰੋਇਆ ਹੀ ਜਾਣਾ, ਇਹ ਹਰ ਹਾਲਤ ਦੇ ਵਿੱਚ ਹੋਣਾ ਹੀ ਹੋਣਾ। ਪ੍ਰਭੂ ਰਾਮ ਦੀ ਇੰਨੀ ਕਿਰਪਾ, ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇੱਥੇ ਆਉਣ ਤੇ ਕਿ ਉਹਨਾਂ ਨੇ ਇੰਨਾ ਸਾਡਾ ਇੱਥੇ ਮਾਣ ਵਧਾਇਆ। ਔਰ ਬਿੱਟੂ ਜੀ ਨੇ ਜੋ ਆਪਣੀਆਂ ਗੱਲਾਂ ਰੱਖੀਆਂ ਔਰ ਆਗਾਮੀ ਪ੍ਰੋਗਰਾਮਾਂ ਬਾਰੇ ਦੱਸਿਆ, ਜੋ ਭਾਜਪਾ ਦੀ ਤੁਸੀਂ ਦੇਖੇ ਸੰਕਲਪ ਪੱਤਰ ਜਾਰੀ ਹੋਇਆ, ਉਹਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਬਹੁਤ ਲੰਬੀ ਹੋ ਜੂਗੀ, ਤਾਂ ਇਸ ਕਰਕੇ ਬਹੁਤ ਵਧੀਆ ਲੱਗਿਆ ਜੀ।
ਇੱਥੇ ਦੇ ਵਰਕਰਾਂ ਵਿੱਚ ਨਹੀਂ, ਆਲ ਪੰਜਾਬ ਦੇ ਵਰਕਰਾਂ 'ਚ ਉਤਸ਼ਾਹ ਵਾ ਬਹੁਤ ਜ਼ਿਆਦਾ। ਇਕੱਠ ਤੁਸੀਂ ਦੇਖ ਸਕਦੇ ਹੋ ਕਿੰਨਾ ਵਾ ਬਿੱਟੂ ਜੀ ਦੇ ਨਾਲ। ਬਿੱਟੂ ਜੀ ਨੂੰ ਸਾਰੇ ਮਤਲਬ ਮੋਢੇ ਨਾਲ ਮੋਢਾ ਜੋੜ ਕੇ ਲੱਗੇ ਜੀ, ਬਹੁਤ ਜ਼ਿਆਦਾ ਤਾਕਤ ਹੈ ਲੱਗੀ ਉਹਨਾਂ ਦੀ ਕਾਰੀਗਰਾਂ ਦੀ।
ਅੱਜ ਜਗਰਾਉਂ ਚ ਆਏ ਸੀਗੇ ਤੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ?
ਬਹੁਤ ਅੱਛਾ ਮਾਹੌਲ ਹੈ ਜੀ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਹੀ ਹੈ ਸਾਰੀ ਕੁਛ।